ਐਸਐਸਪੀ ਖੰਨਾ ਡਾਕਟਰ ਦਰਪਣ ਆਹਲੂਵਾਲੀਆ ਦੇ ਦਿਸ਼ਾ ਨਿਰਦੇਸ਼ ਤੇ ਪੁਲਿਸ ਵੱਲੋਂ ਦੋਰਾਹਾ ਜੀਟੀ ਰੋਡ ਤੇ ਬੇਅੰਤ ਸਿੰਘ ਚੌਂਕ ਨੇੜੇ ਨਾਕਾਬੰਦੀ ਕਰ ਵਾਹਨਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਗੱਲ ਕਰਦਿਆਂ ਡੀਐਸਪੀ ਪਾਇਲ ਜਸਵਿੰਦਰ ਸਿੰਘ ਖਹਿਰਾ ਨੇ ਦੱਸਿਆ ਕਿ ਪੁਲਿਸ ਵੱਲੋਂ ਨਾਕਾਬੰਦੀ ਕਰ ਸ਼ੱਕੀ ਵਿਅਕਤੀਆਂ ਤੇ ਵਾਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਕਿ ਅਣਸੁਖਾਵੀਂ ਘਟਨਾ ਚ ਨਾ ਵਾਪਰ ਸਕੇ।
ਐਸਪੀ ਸਾਹਿਬ, ਕਿਸ ਸੰਬੰਧ 'ਚ ਨਾਕਾਬੰਦੀ ਕੀਤੀ ਗਈ ਹੈ ਜੀ?
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ ਆ ਮਾੜੇ ਅਨਸਰਾਂ, ਗੈਂਗਸਟਰਾਂ ਦੇ ਖਿਲਾਫ। ਤੋਂ ਇਸ ਸੰਬੰਧ ਵਿੱਚ ਸਾਡੇ ਐਸਐਸਪੀ ਸਾਹਿਬ ਅ, ਡਾਕਟਰ ਦਰਪਣ ਆਹਲੂਵਾਲੀਆ ਜੀ ਵੱਲੋਂ ਸਪੈਸ਼ਲ ਪਲਾਨਿੰਗ ਕਰਕੇ ਨਾਕਾਬੰਦੀ ਕਰਾਈ ਗਈ ਆ, ਜਿਸ ਕਰਕੇ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੋਈ ਸ਼ੱਕੀ ਵਿਅਕਤੀ ਕਾਬੂ ਆਇਆ ਜੀ?
ਅ, ਨਹੀਂ, ਇਸ ਨਾਕੇ ਦੌਰਾਨ ਅਜੇ ਤੱਕ ਕੋਈ ਸ਼ੱਕੀ ਵਿਅਕਤੀ ਕਾਬੂ ਨਹੀਂ ਆਇਆ। ਨਾਕਾ ਲਗਾਤਾਰ ਜਾਰੀ ਹੈ।
ਸਰ, ਸਬ ਡਿਵੀਜ਼ਨ ਪਾਇਲ ਅਧੀਨ ਕਿੰਨੀ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ?
ਅ, ਤਿੰਨ ਥਾਣੇ ਆ, ਤਿੰਨੇ ਥਾਣਿਆਂ 'ਚ ਇੱਕ ਇੱਕ ਜੀਓ ਸਾਹਿਬਾਨ ਲੱਗੇ ਨੇ ਡੀਐਸਪੀ ਸਾਹਿਬ ਤੋਂ। ਤਿੰਨ ਥਾਵਾਂ ਤੇ ਨਾਕਾਬੰਦੀ ਹੈਗੀ, ਸ਼ਿਫਟਿੰਗ ਨਾਕਾਬੰਦੀ।